ਅਮਨਸਰ ਦੀ ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਖਿਲਾਫ ਇੱਕ ਵੱਡੀ ਕਾਰਵਾਈ ਕਰਦੇ ਹੋਏ ਸਫਲਤਾ ਹਾਸਲ ਕੀਤੀ ਹੈ ਦੱਸਦੇ ਕਿ ਪੁਲਿਸ ਨੇ ਪਾਕਿਸਤਾਨ ਆਧਾਰਿਤ ਤਸਕਰਾ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ ਕਾਰਵਾਈ ਦੌਰਾਨ ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕਬਜ਼ੇ 'ਚੋਂ 6 ਪਿਸਤੌਲਸ ਅਤੇ 2 ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ ਦਸਤੇਗੇ ਗ੍ਰਿਫਤਾਰ ਕੀਤੇ ਗਏ ਜੋ ਆਰੋਪੀ ਨੇ ਉਹ ਵਿਦੇਸ਼ੀ ਹੈਂਡਲਰਾਂ ਦੇ ਨਿਰਦੇਸ਼ਾਂ ਤੇ ਡਰੋਨ ਰਾਹੀਂ ਪਾਕਿਸਤਾਨ ਤੋਂ ਆ ਰਹੇ ਹਥਿਆਰਾਂ ਨੂੰ ਸਰਹੱਦ ਨੇੜਲੇ ਇਲਾਕੇ ਦੇ ਵਿੱਚ ਰਿਸੀਵ ਕਰਦੇ ਸੀ ਤੇ ਅੱਗੇ ਪੰਜਾਬ ਦੇ ਬਦਮਾਸ਼ਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਸੀ ਜਿਤੇ ਕੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਇਸ ਮੋਡਿਊਲ ਦਾ ਪਰਦਾ ਫਾਸ਼ ਕਰਦੇ ਹੋਏ આરોપી ਨੂੰ ਗ੍ਰਿਫਤਾਰ ਕੀਤਾ ਗਿਆ ਦਸਤੇ ਕੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਹੋਰ ਕੀ ਕੁਝ ਕਿਹਾ ਸੁਣਦੇ ਹਾਂ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ ਦਾ ਉਹਦੇ ਚ ਦੋ ਬੜੇ ਇੰਪੋਰਟੈਂਟ ਸਮਗਲਰ ਜਿਹੜੇ ਕ੍ਰਾਸ ਬਾਰਡਰ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮੱਗਲ ਕਰ ਰਹੇ ਸੀ ਔਰ ਇਧਰ ਰিসিਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅਰੈਸਟ ਕੀਤੇ ਐ ਇਹ 6 ਸਫਿਸਟੀਕੇਟਿਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਐ ਇਹ ਚ 9mm ਬਲੌਕ ਜਿਹੜੇ ਹੈਗੇ 2 ਨੇ ਔਰ 4 ਹੈਗੇ 0.304 ਦੇ ਸੋ ਜਿਹੜੇ ਦੋਨੋਂ ਸਮੱਗਲਰ ਫੜੇ ਗਏ ਐ ਕ੍ਰਾਸ ਬਾਰਡਰ ਉਹ ਹੈਗੇ ਗੁਰਪ੍ਰੀਤ ਕੋਪੀ ਰਤੋਕੇ ਖੇਮ ਕਰਨ ਤਰਨਤਨ 22 ਸਾਲ ਦਾ ਹੈਗਾ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਓਨੀ ਹੈ ਬਟ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਆਉਂਦਾ ਸੁਰਜੀਤ ਸਿੰਘ ਚੇਲਾ ਕਲੋਨੀ ਪਿੱਖੀਵਿੰਡ ਤਰਨਤਾਰ ਇਹ 35 ਸਾਲ ਦਾ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ ਪਿੱਖੀਵਿੰਡ ਥਾਣੇ ਤਰਨਤਾਰ ਦੀ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਆ ਇਹ ਜੁੜੇ ਹੋਏ ਸੀ ਪਾਕ ਬੇਸ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਗੈਂਗਸਟਰਸ ਵਾਸਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਇਹ ਆਰਗੇਨਾਈਜ਼ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਵਿਸਟਿਕਟ ਜਾਂ ਲੀਟਲ ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ ਔਰ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾਂ ਗੁਰਪ੍ਰੀਤ ਕੋਪੀ ਨੂੰ ਫੜਿਆ ਜਿਹੜਾ ਰਤੋਕੇ ਖਿੰਮ ਕਰਨਦਾ ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ 0.30 ਬੋਰ ਦਾ ਇੱਕ ਤਿੰਨ ਤੇ ਇੱਕ 1.9 ਐਮ ਐਮ ਗਲੌਕ ਉਸ ਤੋਂ ਬਾਅਦ ਜੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ surjeet ਆ ਫੜਿਆ ਗਿਆ ਇਹ ਤੋਂ ਦੋ ਹੋਰ ਸਫਿਸਟੀਕੇਟਡ ਇੱਕ ਗਲੌਕ ਤੇ ਇੱਕ ਈ ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਵਗਨਜ਼ ਰਾਈ ਉਹ ਇਹ ਤੁਰਕ ਕਵਰ ਹੋਏ ਨੇ ਮੈਂ ਇਹ ਸਮਝਦਾ ਕਿ ਇਤਨਾ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਤੇ ਇਹਦੇ ਵਿੱਚ ਮੈਂ ਤੁਹਾਡਾ ਨਾਲ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕਸ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਿਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਬੈਟ ਕਰਦੇ ਸੀ ਕ੍ਰਾਈਮ ਨੂੰ ਸ਼ਹਿਦਿੰਦੇ ਸੀ ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ سپورਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰਹਿਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਗੁਰਪਤਾਬ ਸੋਤਾ ਜੀ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਆਇਆ ਉਹਤੇ ਵੀ ਅਸੀਂ ਕੰਮ ਕਰੀਏ ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਆ ਸਮਗਲਿੰਗ ਜਿਹੜੀ ਆ ਇੱਥੇ ਰਿਸੀਵ ਕਰਦੇ ਸੀ ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿਦਾਂ ਵਾਪਸ ਜਾਂਦੀਆਂ ਸੀ ਉੱਤੇ ਅਸੀਂ ਕੰਮ ਕਰ ਰਹੇ ਹਾਂ ਵੀ ਹੈਵ ਐਨਫ ਲੀਡਸ ਕੈਨ ਸ਼ੁੱਡ ਕਿਹਦੇ ਨੂੰ ਅਪਲਾਈ ਕਰਦੇ ਉਹ ਹੁਣ ਅਜੇ ਨਹੀਂ ਕਲੀਅਰ ਹੋਇਆ ਜੀ ਪਰ ਉੱਤੇ ਵੀ ਅਸੀਂ ਸਾਨੂੰ ਮਿਲ ਜੇਗਾ ਪਤਾ ਬਿਕੋਜ਼ ਪਾਕਿਸਤਾਨ ਬੇਸ ਜਿਹੜਾ ਹੈਂਡਲਰ ਹੈ ਉੱਤੇ ਅਸੀਂ ਕਾਫੀ ਕੰਮ ਕਰ ਲਿਆ ਐਂਡ ਆਈ ਏਮ ਕਵਾਈਟ ਸ਼ੋਰ ਕਿ ਅਸੀਂ ਤੁਹਾਨੂੰ ਦੋ ਤਿੰਨ ਦਿਨਾਂ ਚ ਸਾਰੀ ਗੱਲ ਔਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਉਹ ਵੀ ਮੈਨੂੰ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਾਂਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਵਾਸਤੇ ਇਹ ਵੈਪਨ ਜਾਏ ਇਹਨਾਂ ਨੇ ਅੱਜ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰিসিਵ ਕਰਨਾ ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਆ ਬਾਰਡਰ ਦੇ ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪਿਕਅਪ ਕਰਕੇ ਲਿਓਰ ਕਰਕੇ ਝੂਠੇ ਲਾਰੇ ਲੂੜੇ ਲਾ ਕੇ ਉਹਨਾਂ ਨੂੰ ਫਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਐਸੀ ਤਾਂ ਇਹਨੂੰ ਲੱਭ ਦਿੱਤਾ ਜੀ ਸਾਲ ਜੀ ਤਾਂ ਦੇਖੋ ਅਜੇ ਬੇਸਿਕਲੀ ਪਹਿਲੀ ਕੰਸਾਈਨਮੈਂਟ ਇਹਨਾਂ ਦੇ ਦੱਸਣ ਮੁਤਾਬਕ ਆਈ ਹੈ ਇਹਨਾਂ ਨੂੰ ਕੈਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰਦਾਂਗੇ ਜਾਂ ਪੈਸੇ ਦਵਾਂਗੇ ਇਹੋ ਗੱਲਾਂ ਚੱਲ ਰਹੀਆਂ ਸੀ ਪਰ ਅੰਨ੍ਹਾ ਹੀ ਪੁਲਿਸ ਦੇ ਹੱਥ ਚੜ ਗਏ ਤੇ ਪਰ ਇਹਨਾਂ ਦਾ ਜੁਰਮ ਹੀ ਅਪੀਲ ਦੇ ਕੇ ਬਿਨਾ ਕੋਈ ਨਹੀਂ ਪਹਿਲਾਂ ਸਰਜੀਤ ਸਿੰਘ ਦੇ ਖਿਲਾਫ ਪਰਚਾ ਦਰਜ ਹੈ ਜੀ 15 ਗ੍ਰਾਮ ਹਿਰੋਇਨ ਫੜੀ ਗਈ ਸੀ ਪਿੱਖੀਬਿੰਦ ਤਰਨਤਾਰਨ ਦੀ ਹਾਂਜੀ ਉਹ ਇੰਨੀ ਕੁ ਰਿਟਾਰ ਦੇ ਨਹੀਂ ਕਿਉਂਕਿ ਪੱਤਰਕੈਂ 1100 ਸਮਾਂ ਨਹੀਂ ਜੀ ਕਾਮਨ ਦੱਸਦਾ ਨਗਰ ਕੀ ਰੋਣਾ ਨੰਦੀ ਕਰ ਬਿਲਕੁਲ ਅੱਜ ਵੀ ਹੁਣ ਤਕਰੀਬਨ 2:30 ਵਜੇ ਫਿਕਰ ਅਸੀਂ ਲੈਣੇ ਆ ਮੇਨੂੰ ਉਮੀਦ ਹੈ ਕਿ ਕੰਸਿਡਰੇਬਲ ਨੰਬਰ ਅੱਜ ਵੀ ਅਸੀਂ ਅਰੈਸਟ ਕਰਾਂਗੇ ਕਿਉਂਕਿ ਅਸੀਂ ਟਾਰਗੇਟਡ ਜਿਹੜੇ ਹੈ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ ਹੈ ਜਿਹੜਾ ਸਾਡਾ ਨਸ਼ਾ ਵਿਰੋਧ ਮੁਹਿੰਮ ਹੈ ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸੇਮ ਪੈਦਾ ਕਰਨ ਵਾਲਾ ਕੋਈ ਵੀ ਕ੍ਰਾਈਮੋ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਅਨੇਕ ਕੰਨੇ ਪਬਲਿਸ਼ਿੰਗ ਦੇ ਹਾਦਸੇ ਹੈ ਜਿੰਨਾਂ ਦੀ ਕਵਰ ਕਰ ਰਹੇ ਹਾਂ ਕਿ ਕੈਂਸਰ ਦੀ ਮਦਦ ਕਰਦੇ ਸੀ ਕਿ ਇਹਨਾਂ ਦੇ ਜੈਟ ਦੇ ਦਿਸਟ੍ਰਿਕਟ ਇੱਕ ਹੀ ਕਾਈਂ ਹੁੰਦਾ ਉਹ ਕੰਮ ਕਰਦੇ ਸੀ ਕਿ ਜਾਂ ਇਹ ਬਿਲਕੁਲ ਇਹ ਕੁਝ ਅਸੋਸੀਏਟਸ ਨੇ ਜੀ ਕੁਝ ਉਹਨਾਂ ਦੇ ਲੌਜਿਸਟਿਕਸ ਸਪੋਰਟ ਦੀ ਟੀਮਾਂ ਨੇ ਉਸ ਤੋਂ ਅਲੱਗ ਆ ਜਿਹੜੇ ਹਿੰਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ ਉਹਨੂੰ ਪਿਕਅਪ ਕਰ ਲੈਂਦੇ ਆ ਜਿਵੇਂ ਗੇਟ ਕੀਮਾ ਦੇ ਸਾਡੇ ਦੋ ਮੁਲਜ਼ਮ ਸੀਗੇ ਉਹ ਜਦੋਂ ਉਹਨਾਂ ਨੇ ਜਾ ਕੇ ਬਟਾਰਾ ਵਿੱਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ ਸੋ ਦੈਟ ਇਹ ਜਿਹੜਾ ਸਾਰਾ ਆਰਗੇਨਾਈਜ਼ ਕ੍ਰਾਈਮ ਦਾ ਨੈਟਵਰਕ ਉਹ ਜੜੋਂ ਹੀ ਮੁਕਾਇਆ ਜਾਵੇ। ਤੁਸੀਂ ਕੋਈ ਪੁਆਇੰਟੋ ਵੀ ਨਾਮ ਦੇ ਸਕਦੇ ਹੋ ਜੀ ਅਸੀਂ ਜੇਪੀ 12th ਆਫ ਗੈਂਗਸਟਰ ਕਿਹੜੇ ਅਪਰਾਧਾਂ ਦੀ ਪਛਾਣ ਕਰਕੇ ਦੇਖੋ ਬੇਸਿਕਲੀ ਤਾਂ ਇਹ ਸਮਗਲਰ ਨੇ ਔਰ ਵੱਡੇ ਲੈਵਲ ਤੇ ਜੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਕਰ ਰਹੇ ਹੈ ਤਾਂ ਤੁਸੀਂ ਸਮਝੋ ਵੀ ਐਂਟੀ ਨੈਸ਼ਨਲੀ ਨੇ। ਥੈਂਕ ਯੂ ਜੀ। ਉਹ बस ਚੱਲ ਰਹੀ ਆ ਜੀ ਸਾਡਾ ਆਪਰੇਸ਼ਨ ਅਸੀਂ ਮੈਂ ਜੇ ਰਿਵੀਲ ਕਰਾਂਗਾ ਤਾਂ ਖਰਾਬ ਹੋ ਜਾਏਗਾ ਬਟ ਦੋ ਤਿੰਨ ਦਿਨ ਚ ਤੁਹਾਨੂੰ ਵਧੀਆ ਹੋਰ ਇਹਦੇ ਬਾਰੇ ਅਸੀਂ ਖੁਫਾਸੀ ਕਰਾਂ ਹਾਂਜੀ ਹਾਂਜੀ ਰਮਨ ਜੀ ਦੇਖੋ ਤਿੰਨ ਹਾਂਜੀ ਸਰ ਜੋ ਐਸੋ ਕੁ ਗੱਲ ਬੰਦੇ ਵੀ ਅੰਦਰ ਆ ਗਿਆ ਇਹਦੇ ਤੋਂ ਕੋਈ ਰਿਕਵਰੀਆਂ ਹੋਈਆਂ ਇਹਨਾਂ ਤੋਂ ਉਹ ਹੀ ਆ ਤੁਹਾਨੂੰ ਦੇ ਦਾਂਗੇ ਪ੍ਰੈਸ ਨੋਟ ਆ ਜਾਰੀ ਕਰਾਂਗੇ ਅੱਜ ਦੇ ਵਿੱਚ ਨਾਲ ਪਾ ਕੇ ਰਿਵਿਊ ਫੁੱਲ ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸਿਆ ਕਿ ਕਿ ਇਹਦੇ ਨਾਲ ਰਿਲੇਟਡ ਸੀ ਆਰਗੇਨਾਈਜ਼ ਕਰਾਂਗੇ ਕਈ ਦਫ਼ਤਰ ਨੇ ਕਿਹਾ ਕਿ ਕਈ ਫੋਲਸਫਰ ਸਫਰ ਜਾਂ ਮੁਲਾਜ਼ਮ ਜਿਹੜੇ ਨਾਮ ਨਾਲੇ ਹੋਏ ਨਹੀਂ ਉਹਨਾਂ ਨੂੰ ਤਿਕਾਮ ਨਹੀਂ ਦਿੱਤੀ ਹੈ ਤੁਸੀਂ ਵੀ ਆਪਣੀ ਕੋਈ ਫੋਲਸਫਰ ਕੋਈ ਪੁਲਿਸ ਨਹੀਂ ਕਰ ਰਹੇ ਨੇ ਪੁਤਾਈਆਂ ਤੇ ਡੰਗੂਂਦੀਆਂ ਨੇ ਜਿਹੜੇ ਨਾਮ ਨਾਲੇ ਹੁੰਦੇ ਨੇ ਜਾਂ ਇਹ ਨਵੀਂ ਪਰ ਸਪੂਟ ਕਰਦੇ ਨੇ ਕਿ ਬਹੁਤ ਮੁਸ਼ਕਲ ਨਾਲ ਇਹਨਾਂ ਨੂੰ ਪਾਉਂਦਾ ਹੈ ਸੋ ਕੋਈ ਤਾਮੀ ਦੇ ਰੂਪ ਚ ਉਹਨਾਂ ਲੋਕਾਂ ਨੂੰ ਉਹਨਾਂ ਫੋਲਸਫਰ ਮੁਲਾਜ਼ਮਾਂ ਨੂੰ ਜਾਂ ਉਹਨਾਂ ਕੈਂਪਰ ਨੂੰ ਕੁਝ ਨਾ ਚਾਹੁੰਦੇ ਦੇਖੋ ਬੜੀ ਕਲੀਅਰ ਗੱਲ ਹੈ ਚੇਤਾਵਨੀ ਤਾਂ ਹੈਗੀ ਹੈਗੀ ਪਰ ਅਸੀਂ ਤਾਂ ਐਕਸ਼ਨ ਕਰਕੇ ਉਹਨਾਂ ਨੂੰ ਨਾਲ ਦਿਖਾ ਰਹੇ ਆ ਤੁਹਾਨੂੰ ਪਤਾ ਪਿੱਛੇ ਕਾਫੀ ਇਹ ਮੋਡਿਊਲ ਜਿਹੜੇ ਬਸ ਕੀਤੇ ਗਏ ਐ ਔਰ ਜੇ ਕੋਈ ਮੁਲਾਜ਼ਮ ਗਲਤੀ ਕਰਦਾ ਉਹਨੂੰ ਬਿਲਕੁਲ ਅਸੀਂ ਬਖਸ਼ ਦੇਣੀ ਨਹੀਂ। ਉਹ ਨਾ ਹੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਇਹੀ ਮਾਨਯੋਗ ਸੀਐਮ ਸਾਹਿਬ ਤੇ ਤੇ ਡੀਜੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਨੇ ਉਹਦਾ ਮਤਲਬ ਔਨ ਗਰਾਉਂਡ ਇਹੀ ਅਸੀਂ ਇੰਪੈਕਟ ਲੈਣੇ ਆ ਕਿ ਬਿਲਕੁਲ ਕੋਈ ਟੋਲਰੈਂਸ ਨਹੀਂ ਔਰ ਬਹੁਤ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਵੇ। ਥੈਂਕ ਯੂ। ਨੇ ਉਹ ਨਹੀਂ ਮੈਂ ਉਹ ਨਵਾਲਕ ਬਾਰੇ ਤਾਂ ਨਹੀਂ ਕੀਤੀ ਗੱਲ ਤੁਹਾਨੂੰ ਦੇ ਦਾਂਗੇ ਐਸਪ੍ਰੈਸ ਉਹ ਤਾਂ ਨਾਲ ਜੋੜਿਆ ਤੁਸੀਂ ਇੱਥੇ ਰੱਖੋ ਫੋਕਸ ਜੀ ਅੱਜ ਥੈਂਕ ਯੂ